ਧਾਲੀਵਾਲ ਸਾਹਿਬ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮੇਨ ਮੋਟਿਵ ਕੀ ਹੈ? ਕਿਸ ਵਿਸ਼ੇ ਤੇ ਗੱਲ ਕਰੋਗੇ ਤੁਸੀਂ?
ਅੱਜ ਅਸੀਂ ਪ੍ਰੋਗਰੈਸ ਪ੍ਰੋਗਰੈਸਿਵ ਫਰੰਟ ਪੰਜਾਬ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਾਂਗੇ ਹੈ, ਜੋ ਕੱਲ੍ਹ ਐਸ ਕੇ ਐਮ ਦੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਆਲ ਪਾਰਟੀ ਮੀਟਿੰਗ ਬੁਲਾਈ ਸੀ। ਉਹਦੀਆਂ ਜਿਹੜੇ ਪੰਜ ਜਿਹੜੇ ਸੀ ਉਹਨਾਂ ਨੇ ਮਤੇ ਪਾਏ, ਉਹਨਾਂ ਦੀ ਹਮਾਇਤ ਕਰਨਾ ਹੈ ਤੇ ਬਾਕੀ ਅ, ਉਹਦੀ ਸਪੋਰਟ ਜਿਹੜੀ ਪ੍ਰੋਗਰੈਸ ਫਰੰਟ ਵੱਲੋਂ ਅਸੀਂ ਕਰਦੇ ਹਾਂ। ਅੱਜ ਮੇਰੇ ਨਾਲ ਅ, ਫਰੰਟ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਬੈਠੇ ਆ, ਇਹਦੇ ਨਾਲ ਨਾਲ ਹੀ ਮੀਤ ਪ੍ਰਧਾਨ ਅ, ਨਰਿੰਦਰ ਸਿੰਘ ਜੌਲੀ ਬੈਠੇ ਆ ਤੇ ਨਾਲ ਹੀ ਮੇਰੇ ਜਨਰਲ ਸੈਕਟਰੀ ਮਹਿੰਦਰ ਸਿੰਘ ਅ, ਇੰਸਪੈਕਟਰ ਬੈਠੇ ਆ ਰਿਟਾਇਰਡ, ਤੇ ਨਾਲ ਹੀ ਮੇਰੇ ਨਾਲ ਮੀਤ ਪ੍ਰਧਾਨ ਰਾਣਾ ਸੋਹਣ ਸਿੰਘ ਮੱਛਲੀ ਕਲਾਂ ਬੈਠੇ ਆ ਤੇ ਮੈਂ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ, ਅ, ਚੇਅਰਮੈਨ ਅ, ਫਰੰਟ। ਤੇ ਅਸੀਂ ਇਹ ਜਿਹੜੇ ਕੱਲ੍ਹ ਦੇ ਮੁੱਦੇ ਉਹਨਾਂ ਦੀ ਜਿਹੜੀ ਪ੍ਰੋੜਤਾ ਕਰਕੇ ਤੇ ਅੱਗੇ ਇਹ ਵੀ ਅਸੀਂ ਉਹਨਾਂ ਨੂੰ ਪੂਰੀ ਹਮਾਇਤ ਦੀ ਜਿਹੜੀਆਂ ਸਾਰੇ ਮੁੱਦਿਆਂ ਤੇ ਹਮਾਇਤ ਦਿੰਦੇ ਆ। ਤੇ ਅਸੀਂ ਜੋ ਫਰੰਟ ਇਹਦੇ ਪ੍ਰੋਗਰਾਮ ਹੋਣਗੇ ਐਸ ਕੇ ਐਮ ਦੇ, ਅਸੀਂ ਫਰੰਟ ਵੱਲੋਂ ਸਾਰੇ ਪ੍ਰੋਗਰਾਮਾਂ 'ਚ ਹਿੱਸਾ ਲਵਾਂਗੇ ਅਤੇ ਇਸ ਨੂੰ ਹੋਰ ਅੱਗੇ ਵਧਾਉਣ ਲਈ ਅ, ਆਪਣੇ ਫਰੰਟ ਦੇ ਜਿਹੜੇ ਨੇ- ਨੇ- ਅ, ਨੇਤਾ ਨੇ ਵੱਡੇ, ਸਾਰਿਆਂ ਨੂੰ ਮਿਲ ਕੇ ਅਸੀਂ ਇਹ ਅਪੀਲ ਵੀ ਕਰਾਂਗੇ, ਪ੍ਰੈਸ ਰਾਹੀਂ ਅਪੀਲ ਕਰਦੇ ਹਾਂ ਵੀ ਤੁਸੀਂ ਇੱਕ ਜਲਦੀ ਮੀਟਿੰਗ ਮੋਹਾਲੀ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਸਮਾਜਿਕ, ਧਾਰਮਿਕ, ਮਜ਼ਦੂਰ, ਛੋਟੇ ਵਪਾਰੀ ਤੇ ਹੋਰ ਜੋ ਇੰਪਲਾਈ ਨੇ, ਰਿਟਾਇਰਡ ਇੰਪਲਾਈ ਨੇ, ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹਨੂੰ ਇੱਕ ਜਨਤਕ ਲਹਿਰ ਬਣਾਓ ਤੇ ਅਸੀਂ ਇਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਅੱਗੇ ਅਸੀਂ ਕੱਲ੍ਹ ਇਹ ਕੱਲ੍ਹ ਅਸੀਂ ਕੱਲੀ ਕੱਲਾ ਜਿਹੜਾ ਉੱਥੇ ਲੀਡਰਾਂ ਦੇ, ਪੋਲੀਟੀਕਲ ਲੀਡਰਾਂ ਦੇ ਭਾਸ਼ਣ ਸੁਣੇ, ਉਹਨਾਂ ਨੂੰ ਵਾਚਿਆ ਸਾਰਿਆਂ ਨੂੰ। ਅਸੀਂ ਇਹ ਵੀ ਨਿੰਦਾ ਕਰਦੇ ਹਾਂ ਵੀ ਜਿਹੜਾ ਪਾਰਟੀ ਹੈ ਰਾਜ ਕਰ ਰਹੀ ਹੈ, ਉਹਦੇ ਪ੍ਰਧਾਨ ਨੂੰ ਉਹ ਲੀਡਰਾਂ ਦੇ ਮੁਤਾਬਕ ਐਸ ਕੇ ਐਮ ਦੇ ਘਰ ਜਾ ਕੇ ਦੇ ਕੇ ਆਏ ਸੀ ਅਮਨ ਅਰੋੜਾ ਜੀ ਨੂੰ ਸੱਦਾ ਤੇ ਉਹਨਾਂ ਨੇ ਹਾਂ ਵੀ ਕੀਤੀ ਸੀ, ਤੇ ਅਸੀਂ ਉਹਦੀ ਨਿੰਦਾ ਕਰਦੇ ਹਾਂ। ਤੇ ਇਹ ਵੀ ਨਿੰਦਾ ਕਰਦੇ ਹਾਂ ਵੀ ਜਿਹੜੀਆਂ ਪਾਰਟੀਆਂ ਦੇ ਅ, ਉੱਥੇ ਪ੍ਰਧਾਨ ਜਾਂ ਵੱਡੇ ਲੀਡਰ ਨਹੀਂ ਪਹੁੰਚੇ ਅ, ਤੇ ਉਹਨਾਂ ਦੀ ਅਸੀਂ ਹਮਾਇਤ ਵੀ ਕਰਦੇ ਹਾਂ, ਜਿੱਦਾਂ ਸੀ ਪੀ ਆਈ, ਸੀ ਪੀ ਐਮ ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪ੍ਰਧਾਨ ਉੱਥੇ ਪਹੁੰਚੇ ਨੇ। ਤੇ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਪੰਜਾਬ ਦੇ ਲੋਕ, ਤਿੰਨ ਕਰੋੜ ਲੋਕ, ਵੀ ਇਹ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਆ ਜਾਂ ਪੋਲੀਟੀਕਲ ਪਾਰਟੀਆਂ ਨੇ, ਇਹ ਲੋਕਾਂ ਦੇ ਮੁੱਦਿਆਂ ਨੂੰ, ਜਿੱਦਾਂ ਹੁਣ ਕਿਸਾਨਾਂ ਦਾ ਮੁੱਦਾ ਇਕੱਲਾ ਨਹੀਂ, ਇਹਦੇ ਨਾਲ ਮਜ਼ਦੂਰ ਵੀ, ਹੋਰ ਕਿੰਨੇ ਲੱਖਾਂ ਪੰਜਾਬ ਵੀ ਜੁੜਿਆ ਹੋਇਆ ਤਿੰਨ ਕਰੋੜ ਦਾ, ਇਹਨਾਂ ਨੂੰ ਇਹ ਕੁਛ ਨਹੀਂ ਸਮਝਦੇ, ਇਹ ਅਹਿਮੀਅਤ ਨਹੀਂ ਦਿੰਦੇ ਤੇ ਵੋਟਾਂ ਲੈ ਜਾਂਦੇ ਨੇ, ਉਸ ਤੋਂ ਬਾਅਦ ਸਾਰੇ ਪੰਜਾਬ ਨੂੰ ਇਹ ਇਗਨੋਰ ਕਰਦੇ ਨੇ। ਤੇ ਇੱਕ ਇਹ ਜਿਹੜਾ ਅੱਜ ਦਾ ਮੁੱਦਾ ਅਸੀਂ ਸਿਰਫ ਉਹ ਉਹ ਲਵਾਂਗੇ ਇੱਕ ਵੀ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਅ, ਇਹਨਾਂ ਨੇ ਸ਼ੁਰੂ ਕੀਤੀ ਹੈ, ਉਸ ਨੂੰ ਅਸੀਂ ਰੱਦ ਕਰਨ ਦੀ ਹਮਾਇਤ ਕਰਦੇ ਹਾਂ। ਤੇ ਇਹ ਸਕੀਮ ਕਿਉਂ ਚੱਲੀ, ਪਹਿਲੀਆਂ ਸਰਕਾਰਾਂ ਨੇ ਕਿਉਂ ਚੱਲੀ, ਇਹ ਅੱਗੇ ਕਿਉਂ ਵਧਾ ਰਹੇ ਨੇ? ਤੇ ਸਾਡਾ ਇੱਕ ਫਰੰਟ ਦਾ ਇਹ ਵੀ ਸਾਡਾ ਮੰਨਣਾ ਹੈ ਵੀ ਜਿਹੜਾ ਕੋਈ ਵੀ ਪੰਜਾਬ 'ਚ ਜੋ ਅੱਜ ਤੱਕ ਨੁਕਸਾਨ ਹੋਇਆ, ਇਹ ਇਹਨਾਂ ਰਾਜ ਕਰਦੀਆਂ ਪਾਰਟੀਆਂ ਨੇ ਕੀਤਾ ਤੇ ਓਪੋਜੀਸ਼ਨ ਨੇ ਵੀ ਕੀਤਾ, ਕਿਉਂਕਿ ਇਹ ਇਹਨਾਂ ਦੇ ਹਿੱਤ ਸਾਰਿਆਂ ਦੇ ਸਾਂਝੇ ਨੇ, ਇਹ ਬਿਜ਼ਨਸ ਸਾਂਝੇ ਨੇ ਇਹਨਾਂ ਦੇ, ਤੇ ਇਹ ਵੀ ਇਸ ਤਰ੍ਹਾਂ ਹੀ ਹੈ। ਹੁਣ ਇਹ ਜਿਹੜੀ ਪੰਜਾਬ ਦੀ ਲੈਂਡ ਹੈ, ਕਿਸ ਤਰ੍ਹਾਂ ਇਹਨਾਂ ਨੂੰ ਲੁੱਟਣੀ ਹੈ ਤੀਹ ਚਾਲੀ ਸਾਲ ਤੋਂ, ਇਹਦੇ 'ਚ ਅਫਸਰਸ਼ਾਹੀ ਪੰਜਾਬ ਦੀ, ਕੁਝ ਸਿਆਸੀ ਨੇਤਾ ਤੇ ਕਾਰਪੋਰੇਟ ਸੈਕਟਰ ਤੇ ਵੱਡੇ ਵੱਡੇ ਘਰਾਣੇ ਜਿਹੜੇ ਬਿਲਡਰ, ਉਹ ਸ਼ਾਮਲ ਨੇ। ਹੋਰ ਸਾਡਾ ਜਿਹੜਾ ਫਰੰਟ ਦਾ ਮੰਨਣਾ ਵੀ ਹਰ ਇੱਕ ਜਿਹੜੀ ਪਾਲਿਸੀ ਇਹ ਬਣਾਉਂਦੇ ਨੇ, ਗਲਤ ਬਣਾਉਂਦੇ, ਲੋਕਾਂ ਨੂੰ ਲੁੱਟਦੇ ਨੇ। ਇੱਕੋ ਇੱਕ ਜਿਹੜਾ ਰੀਜ਼ਨ ਹੈ ਉਹ ਭ੍ਰਿਸ਼ਟਾਚਾਰ ਹੈ, ਜੋ ਜਿਸ ਨੂੰ ਪੰਜਾਬ ਨੇ ਖਾ ਲਿਆ। ਇਹ ਸਾਰੇ ਇਕੱਠੇ ਨੇ, ਇਹਦਾ ਵੀ ਭ੍ਰਿਸ਼ਟਾਚਾਰ ਹੈ। ਅਸੀਂ ਦੱਸ ਦਿੰਦੇ ਤੁਹਾਨੂੰ ਉਦਾਹਰਨ ਦੇ ਕੇ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਹੈ। ਨਿਊ ਚੰਡੀਗੜ੍ਹ ਵਸਾਣਾ ਸੀ ਅਕਾਲੀ ਦਲ, ਬਾਦਲ ਸਾਹਿਬ ਉਦੋਂ ਜਿਉਂਦੇ ਸੀ, ਉਹਨਾਂ ਨੇ ਇਹਦਾ ਨਾਮ ਆਨੰਦਗੜ੍ਹ ਰੱਖਿਆ ਸੀ ਕਾਫੀ ਸਾਲ ਪਹਿਲਾਂ। ਉਹ ਕਿਸੇ ਕਾਰਨ ਕਰਕੇ ਹਾਈ ਕੋਰਟ ਤੋਂ ਫਿਰ ਉਹ ਰਿਜੈਕਟ ਹੋ ਗਿਆ ਸੀ ਪ੍ਰੋਜੈਕਟ। ਉੱਥੇ ਇਹਨਾਂ ਨੇ ਕੀ ਕੀਤਾ, ਇਹ ਕੀ ਕਰਦੇ ਨੇ ਜਿਹੜਾ ਅਫਸਰਸ਼ਾਹੀ ਤੇ ਪੋਲੀਟੀਕਲ ਲੀਡਰ, ਕਾਰਪੋਰੇਟ ਸੈਕਟਰ, ਤੇ ਇਹ ਕੀ ਕਰਦੇ ਨੇ ਇਕੱਠੇ ਹੋ ਕੇ, ਇਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸ਼ਹਿਰ ਬਣਨਾ, ਉਹ ਲੋਕਾਂ ਦੀਆਂ ਜ਼ਮੀਨਾਂ ਸਸਤੇ ਭਾਅ ਤੇ ਖਰੀਦਣ ਆ ਜਾਂਦਾ, ਨਿਊ ਚੰਡੀਗੜ੍ਹ 'ਚ ਕੀਤਾ। ਫਿਰ ਕੀ ਕਰਦੇ ਨੇ, ਇਹ ਇੱਕ ਨਕਸ਼ਾ ਜਾਰੀ ਕਰ ਦਿੰਦੇ ਜਿਹੜਾ ਗਮਾਡਾ ਇੱਕ ਮਤਲਬ ਸਭ ਤੋਂ ਲੁੱਟਣ ਵਾਲਾ ਮਹਿਕਮਾ, ਜਿਹੜਾ ਇੱਕ ਜਰੀਆ ਇਹਨਾਂ ਨੂੰ ਸਾਰੇ, ਇਹ ਵੀ ਇੱਕ ਸ਼ਾਮਲ ਹੈ ਲੁੱਟ ਦੇ ਵਿੱਚ। ਉਹ ਨਕਸ਼ਾ ਜਾਰੀ ਕਰ ਦਿੰਦੇ ਨੇ। ਨਕਸ਼ਾ ਜਾਰੀ ਕਰਕੇ ਕੋਈ ਐਗਰੀਕਲਚਰ ਲੈਂਡ ਦਾ ਏਰੀਆ ਦਿਖਾ ਤਿਆ, ਇਹ ਕੋਈ ਰੈਜ਼ੀਡੈਂਸ਼ ਦਾ ਦਿਖਾ ਤਿਆ, ਕੋਈ ਸਪੋਰਟਸ ਦਾ ਦਿਖਾ ਤਿਆ ਤੇ ਇੰਡਸਟਰੀ ਦਾ। ਫਿਰ ਕੁਝ ਲੋਕ ਕੁਝ ਲੋਕਾਂ ਤੋਂ ਫਿਰ ਇਕੱਠੀ ਕਰ ਲੈਂਦੇ ਨੇ ਕਿਉਂਕਿ ਇੰਡਸਟਰੀ ਦੀ ਸਸਤੀ ਜ਼ਮੀਨ ਆ ਉਹ। ਫਿਰ ਕੀ ਕਰਦੇ, ਜਦੋਂ ਸਾਰਾ ਇਹਨਾਂ ਦਾ ਸਿਸਟਮ ਹੱਥ 'ਚ ਆ ਜਾਂਦਾ, ਫਿਰ ਸਾਰੀ ਜ਼ਮੀਨ ਨੂੰ ਇਹ ਚੇਂਜ ਕਰ ਦਿੰਦੇ ਨਕਸ਼ੇ ਨੂੰ, ਰੈਜ਼ੀਡੈਂਸ਼ੀਅਲ ਬਣਾ ਦਿੰਦੇ ਆ ਜਾਂ ਫਿਰ ਮਿਕਸ ਲੈਂਡ ਬਣਾ ਦਿੰਦੇ ਆ, ਜਿਹੜੇ ਕਰੋੜਾਂ ਰੁਪਏ ਦਾ ਫਰਕ ਹੈ ਆਪਸ ਵਿੱਚ। ਐਦਾਂ ਲੁੱਟ ਲੁੱਟ ਕੇ ਇਹ ਜਿਹੜੇ ਪੰਜਾਬ ਨੂੰ ਬਹੁਤ ਦੇਰ ਤੋਂ ਇਹ ਖਾ ਰਹੇ ਨੇ ਤੇ ਇੱਕ ਸਕੈਮ ਬਣ ਗਿਆ। ਹੁਣ ਸਾਡੀ ਮੰਗ ਇਹ ਹੈ ਵੀ ਇਹਨੂੰ ਤੁਰੰਤ ਖਤਮ ਕੀਤਾ ਜਾਵੇ ਜੋ ਇਹਨਾਂ ਨੇ ਜਾਰੀ ਕੀਤਾ ਇੱਕ ਆਪਣਾ ਨੋਟੀਫਿਕੇਸ਼ਨ। ਤੇ ਇੱਕ ਸਾਡੀ ਹੋਰ ਜਿਹੜੇ ਪੰਜਾਬ ਦੇ ਜਦੋਂ ਚੰਡੀਗੜ੍ਹ ਬਣਿਆ, ਇੱਕ New Capital Periphery Control Act ਉੱਨੀ ਸੌ ਬਵੰਜਾ ਬਣਾਇਆ ਸਰਕਾਰ ਨੇ ਵੀ ਅਸੀਂ ਨਵੀਂ ਰਾਜਧਾਨੀ ਬਣਾ ਰਹੇ ਹਾਂ। ਇਹਦੇ ਸੋਲਾਂ ਕਿਲੋਮੀਟਰ ਦੇ ਏਰੀਆ ਤੋਂ ਕੋਈ ਜਿਹੜੀ ਹੈਗੀ ਆ ਕੋਈ ਕੰਸਟਰਕਸ਼ਨ ਵਗੈਰਾ ਨਹੀਂ ਕਰ ਸਕਦਾ, ਇਹ ਸਰਕਾਰ ਹੀ ਕਰ ਸਕਦੀ ਆ ਕਮੇਟੀਆਂ ਬਣਾ ਕੇ ਜਾਂ ਮਿਊਨਿਸਪਲ ਕਾਰਪੋਰੇਸ਼ਨਾਂ ਬਣਾ ਕੇ। ਹੁਣ ਹੁਣ ਕੀ ਹੈ, ਇਹ ਇਹ ਵੀ ਲੁੱਟ ਹੈ, ਇਹ ਵੀ ਜ਼ਿਮੀਂਦਾਰ ਕੀ ਹੈ, ਹੁਣ ਜਿਹੜਾ ਸੋਲਾਂ ਕਿਲੋਮੀਟਰ ਦੇ ਏਰੀਆ ਦੇ ਵਿੱਚ ਦੇਖੋ ਕੋਈ ਆਪਣਾ ਘਰ ਵੀ ਨਹੀਂ ਬਣਾ ਸਕਦਾ ਖੇਤ 'ਚ, ਕੋਈ ਆਪਣੇ ਉਹਨੂੰ ਜ਼ਮੀਨ ਨੂੰ ਆਪਣੇ ਹਿਸਾਬ ਨਾਲ ਯੂਜ਼ ਨਹੀਂ ਕਰ ਸਕਦਾ। ਤੁਸੀਂ ਅਕਵਾਇਰ ਤਾਂ ਸੌ ਸਾਲ ਨਹੀਂ ਕਰਨੀ, ਸੌ ਸਾਲ ਨਹੀਂ ਕਰਨੀ ਅਕਵਾਇਰ, ਉਹ ਬੰਦਾ ਆਪਣਾ ਘਰ ਬਣਾ ਕੇ ਵੀ ਨਹੀਂ ਰਹਿ ਸਕਦਾ। ਇਹ ਜਿਹੜਾ ਧੱਕਾ, ਇਹ ਵੀ ਕਰਪਸ਼ਨ ਹੈ। ਉੱਥੇ ਵੀ ਜਦੋਂ ਕੋਈ ਮਕਾਨ ਬਣਾਊਗਾ ਤਾਂ ਪੁੱਡਾ ਵਾਲੇ ਪੈਸੇ ਲੈ ਕੇ ਤੁਹਾਨੂੰ ਅਲਾਉ ਕਰ ਦਿੰਦੇ ਆ, ਨਹੀਂ ਤਾਂ ਉਹ ਸਾਡੀ ਇਹ ਮੰਗ ਹੈ ਵੀ ਜਦੋਂ ਤੁਹਾਨੂੰ ਰਾਜਧਾਨੀ ਨਹੀਂ ਮਿਲੀ, ਉਹ ਯੂਟੀ ਬਣ ਗਈ, ਸੈਂਟਰ ਗਵਰਨਮੈਂਟ ਨੇ ਉਹਦੇ ਯੂਟੀ ਬਣਾ ਕੇ ਤੇ ਹੱਦ ਕਾਇਮ ਕਰਤੀ, ਤੋਂ ਬਾਅਦ ਚੰਡੀਗੜ੍ਹ ਨਹੀਂ ਵਸ ਸਕਦੀ। ਸਾਡੀ ਇਹ ਵੀ ਮੰਗ ਹੈ ਵੀ ਇਮੀਡੀਏਟਲੀ ਇਹਨੂੰ ਜਿਹੜਾ ਐਕਟ ਖਤਮ ਕੀਤਾ ਜਾਵੇ। ਅਸੀਂ ਐਸ ਕੇ ਐਮ ਨੂੰ ਤੇ ਹੋਰ ਜਥੇਬੰਦੀਆਂ ਨੂੰ ਸਾਰੀਆਂ ਨੂੰ ਇਹ ਅਪੀਲ ਕਰਦੇ ਆ ਵੀ ਇਹਦੇ ਖਿਲਾਫ ਵੀ ਜਿਹੜਾ ਤੁਸੀਂ ਮਤਲਬ ਲੜੋ ਇਕੱਠੇ ਹੋ ਕੇ ਸਾਰੇ। ਹੁਣ ਇੱਕ ਹੋਰ ਤੁਹਾਨੂੰ ਇਹਦੀ ਗੱਲ ਦੱਸੀਏ ਵੀ ਇਹਨਾਂ ਦਾ ਕੀ ਗੱਠਜੋੜ ਆ ਜੋ ਸਿਆਸੀ ਪਾਰਟੀਆਂ ਦਾ। ਹੁਣ ਉੱਥੇ ਸਿਆਸੀ ਪਾਰਟੀਆਂ ਨੇ ਇਹ ਨਹੀਂ ਕੋਈ ਦੱਸਦਾ, ਸਿਰਫ ਵੋਟਾਂ ਦਾ ਸਿਆਸੀ ਪਾਰਟੀਆਂ ਦਾ ਪੰਜਾਬ ਦਾ ਕੀ ਹੈ।
ਏਅਰਪੋਰਟ ਵਾਲੇ ਅੱਜ ਵੀ ਰੁਲੇ ਫਿਰਦੇ ਨੇ।
ਸਰਕਾਰਾਂ ਨੇ ਵਾਅਦੇ ਬਹੁਤ ਕਰਨੇ ਹੁੰਦੇ ਆ, ਕੰਮ ਨਹੀਂ ਹੁੰਦਾ। ਸਰਕਾਰ ਦੀ ਜਿਹੜੀ ਅਫਸਰਸ਼ਾਹੀ ਹੈ, ਉਹ ਰਿਸ਼ਵਤਖੋਰੀ, ਠੱਗੀ ਇਹਨਾਂ ਵਿੱਚ ਹੀ ਪਈ ਹੋਈ ਹੈ। ਇਸ ਕਰਕੇ ਇਹ ਫਾਰਮੂਲੇ, ਇਹ ਜਿਹੜੇ ਪਹਿਲਾਂ ਥਿਉਰੀਆਂ, ਇਹ ਪਹਿਲਾਂ ਫੇਲ ਹੋ ਚੁੱਕੀਆਂ।
ਹੂੰ
ਸਰਕਾਰ ਉਸ ਨੂੰ ਫੇਰ ਦੁਬਾਰਾ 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 ਜਿਹੜੀ ਵੀ ਸਰਕਾਰ ਆਉਂਦੀ ਹੈ, ਜੇ ਸਤ ਜੋਰ ਕਰ ਵੇਖੇ ਸੋਏ ਨਾਨਕ ਉੱਤਮ ਨੀਚ ਨਾ ਕੋਈ। ਤਾਂ ਸਰਕਾਰ ਇਹ ਬਾਰ-ਬਾਰ ਅਜਮਾਉਂਦੀ ਹੈ। ਸਰਕਾਰ ਦੇ ਅਫਸਰ ਹਰ ਸਰਕਾਰ ਦੇ ਮੰਤਰੀਆਂ ਨੂੰ ਦੱਸਦੇ ਵੀ ਇਹ ਆਹ ਤਰੀਕਾ ਹੈ, ਆਹ ਤਰੀਕਾ ਹੈ। ਇਹ ਫੇਲ ਹੋ ਚੁੱਕਿਆ ਫਾਰਮੂਲਾ ਹੈ। ਸਿਰਫ ਔਰ ਸਿਰਫ ਇਹਨਾਂ ਨੂੰ ਆਰ ਜ਼ੋਨ ਚ ਪਾ ਦਿਓ। ਪ੍ਰਾਪਰਟੀ ਡੀਲਿੰਗ ਕਰਨਾ, ਬਿਲਡਰ ਦਾ ਕੰਮ ਕਰਨਾ ਸਰਕਾਰ ਦਾ ਕੰਮ ਨਹੀਂ ਹੈ। ਸਰਕਾਰ ਇੱਕ ਵੈਲਫੇਅਰ ਸਟੇਟ ਹੈ। ਸਰਕਾਰ ਨੇ, ਗਮਾਡਾ ਨੇ ਜਿਹੜੇ ਬਿਲਡਰਾਂ ਤੋਂ ਚਾਰ ਸੌ ਅੱਸੀ ਏਕੜ ਲਏ ਸੀ, ਬਾਈ ਪੱਚੀ ਕਰੋੜ ਰੁਪਏ ਇਕੱਠਾ ਕੀਤਾ ਸੀ, ਉਸ ਦਾ ਤਾਂ ਕੁਝ ਕੀਤਾ ਨਹੀਂ ਪਿਛਲੇ ਪੰਦਰਾਂ ਸਾਲਾਂ 'ਚ। ਸਰਕਾਰ ਕਿੱਥੇ ਵਸਾਊਗੀ? ਸਰਕਾਰ ਨੇ ਕੁਝ ਨਹੀਂ ਵਸਾਉਣਾ। ਸਰਕਾਰ ਨੇ ਤਾਂ ਇਹ ਆਪਣੇ ਲੋਕਾਂ ਨੂੰ ਕਹਿਤਾ ਵੀ ਜ਼ਮੀਨਾਂ ਖਰੀਦ ਲਓ, ਹੁਣ ਪਲੈਨਿੰਗ 'ਚ ਦੇ ਦੇਣਗੇ, ਮਹਿੰਗਾ ਹੋ ਜਾਊਗਾ। ਕੋਈ ਕੰਮ ਕਰਨ ਦੀ ਲੋੜ ਨਹੀਂ। ਦੇਖੋ, ਜਿਹੜੀਆਂ ਆਲਰੇਡੀ ਐਗਜ਼ਿਸਟਿੰਗ ਕਮੇਟੀਆਂ, ਕਮੇਟੀਆਂ ਦਾ ਦਾਇਰਾ ਵਧਾ ਦਿਓ। ਪਿੰਡਾਂ ਦੇ ਲਾਲ ਡੋਰੇ ਪਿੱਛੇ ਇੰਨੀਆਂ ਇੰਨੀ ਦੇਰ ਤੋਂ ਸੰਘਰਸ਼ ਹੋ ਰਿਹਾ, ਪਿੰਡਾਂ ਦੇ ਲਾਲ ਡੋਰੇ ਵਧਾਓ। ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਬਾਹਰ ਕੱਢ ਕੇ ਤੁਸੀਂ ਹਿਮਾਚਲ ਤੋਂ, ਤੁਸੀਂ ਹਰਿਆਣੇ ਤੋਂ, ਤੁਸੀਂ ਬੰਗਲੌਰ ਤੋਂ, ਤੁਸੀਂ ਦਿੱਲੀ ਤੋਂ, ਬੰਬੇ ਤੋਂ ਲੋਕਾਂ ਨੂੰ ਲੈ ਕੇ ਆ ਰਹੇ ਹੋ, ਪੰਜਾਬੀਆਂ ਨੂੰ ਬਾਹਰ ਕੱਢੀ ਜਾਂਦੇ ਹੋ।
ਹੂੰ
ਕੀ ਸਰਕਾਰ ਇਸ ਲਈ ਲਿਆਂਦੀ ਸੀ ਵੀ ਪੰਜਾਬੀਆਂ ਨੂੰ ਬਾਹਰ ਕੱਢਣਾ?
ਨਹੀਂ, ਪਰ ਪੰਜਾਬ ਸਰਕਾਰ ਕੰਮ ਵੀ ਕਰ ਰਹੀ ਨਾ, ਜਿਹੜੇ ਪੋਸਟਰ ਲਾਏ ਹੋਏ ਨੇ, ਇਹਨੇ ਇੰਨੀਆਂ ਨੌਕਰੀਆਂ ਦਿੱਤੀਆਂ, ਪੀਲਾ ਪੰਜਾ ਚਲਾ ਰਹੀ ਨੇ, ਕਹਿੰਦੇ ਵੱਡੇ ਜਰਨੈਲਾਂ ਨੂੰ ਅਸੀਂ ਅੰਦਰ ਕੀਤਾ, ਕਿਤੇ ਨਾ ਕਿਤੇ ਉਹ ਵੀ ਝੂਠ ਨਹੀਂ ਹੈ।
ਐਸਾ ਜੀ ਇਹ ਸਾਰੀਆਂ ਸਰਕਾਰ ਦੀਆਂ ਆਪਣੀਆਂ ਲੈਣ ਦੇਣ ਦੀਆਂ ਜਿਹੜੀਆਂ ਉਹਨਾਂ ਦੀਆਂ ਪਰਸਨਲ ਰਾਈਵਲਰੀ ਦਾ ਉਹ ਹੈ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ।
ਜੀ।
ਸਰਕਾਰ ਕੀ ਕਰ ਰਹੀ ਹੈ, ਕਿਹਨੂੰ ਅੰਦਰ ਕਰ ਰਹੀ, ਕਿਹਨੂੰ ਬਾਹਰ ਕਰ ਰਹੀ। ਜਿਹੜਾ ਨਸ਼ਾ ਹੈ, ਨਸ਼ਾ ਮੁਕਤੀ ਦੇ ਉੱਤੇ ਪਹਿਲਾਂ ਪਿਕਚਰਾਂ ਵੀ ਬਣ ਚੁੱਕੀਆਂ, ਸਭ ਕੁਝ ਹੋ ਚੁੱਕਿਆ। ਅੱਜ ਵੀ ਉਹੀ ਸਮੱਸਿਆ ਖੜੀ ਹੈ ਜਿਹੜੀ ਉਹਨਾਂ ਨੇ ਕਿਹਾ ਸੀਗਾ ਕਿ ਇਹ ਸਾਡੀ ਸਰਕਾਰ ਲਿਆਓ, ਇੱਕ ਮਹੀਨੇ 'ਚ ਖਤਮ। ਸਾਢੇ ਤਿੰਨ ਸਾਲ ਬਾਅਦ ਵੀ ਉਹੀ ਗੱਲ ਹੈ।
ਹੂੰ
ਵੈਲਫੇਅਰ ਸਟੇਟ ਹੈ, ਵੈਲਫੇਅਰ ਦੀ ਗੱਲ ਕਰੋ, ਕਿਸਾਨਾਂ ਦੀ ਉਜਾੜਨ ਦੀ ਗੱਲ ਨਾ ਕਰੋ। ਇਸ ਨੂੰ ਤੁਰੰਤ ਰੂਪ ਨਾਲ ਰੱਦ ਕਰੋ। ਗਮਾਡਾ ਜਿਹੜੀ ਹੈਗੀ ਹੈ ਸਭ ਤੋਂ ਵੱਡੀ ਪ੍ਰਾਪਰਟੀ ਡੀਲਰ ਹੈ। ਗਮਾਡਾ ਹੀ ਕਰਪਸ਼ਨ ਦਾ ਘਰ ਹੈ। ਗਮਾਡਾ 'ਚ, ਗਲਾਡਾ 'ਚ, ਬਾਡਾ 'ਚ, ਆਡਾ 'ਚ ਕੋਈ ਵੀ ਕੰਮ ਬਿਨਾਂ ਪੈਸੇ ਦਿੱਤੇ ਨਹੀਂ ਹੁੰਦਾ। ਕਰਪਸ਼ਨ ਦੇ ਉੱਤੇ ਅਸੀਂ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕਰ ਚੁੱਕੇ ਹਾਂ। ਸਾਡੀ ਡੀਸੀ ਮੋਹਾਲੀ ਨਾਲ ਮੁਲਾਕਾਤ ਵੀ ਹੋਈ ਸੀ, ਉਹਨਾਂ ਨੇ ਇੱਕ ਇਨਕੁਆਇਰੀ ਵੀ ਕੀਤੀ ਸੀ, ਉਹ ਵੀ ਹਸ਼ ਅਪ ਹੋ ਗਈ ਇਨਕੁਆਇਰੀ। ਇਸ 'ਚ ਧਾਲੀਵਾਲ ਸਾਹਿਬ ਨੇ ਕਿਹਾ ਸੀਗਾ ਵੀ ਦੋ ਕਰੋੜ ਰੁਪਏ ਰੋਜ਼ ਇੱਥੇ ਦਾ ਰਿਸ਼ਵਤ ਹੈ ਮੋਹਾਲੀ ਜ਼ਿਲ੍ਹੇ ਇਕੱਲੇ ਦੀ। ਪਰ ਅਸੀਂ ਅੱਜ ਮੁੱਦਾ ਸਾਡਾ ਜਿਹੜਾ ਹੈਗਾ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਇਹ ਖੋਹਣ ਦਾ ਹੈ।
ਹੂੰ।
ਇਹ ਜ਼ਮੀਨ ਨਹੀਂ ਖੋਹੀ ਜਾਣੀ ਚਾਹੀਦੀ, ਕਿਉਂਕਿ ਖੇਤੀ ਕਿਸਾਨ ਦਾ ਮੇਨ ਕੰਮ ਹੈ। ਪੰਜਾਬ ਖੇਤੀ ਲਈ ਜਾਣਿਆ ਜਾਂਦਾ ਹੈ, ਹੋਰ ਕਿਸੇ ਕਾਰਜ ਲਈ ਨਹੀਂ ਜਾਣਿਆ ਜਾਂਦਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਭਾਈ ਕਿਸਾਨਾਂ ਨੂੰ ਖੇਤੀ ਕਰਨ ਦਿਓ। ਕਿਸਾਨਾਂ ਨੂੰ ਤੁਸੀਂ ਆਪ ਸਿਕਿਉਰਿਟੀ ਗਾਰਡ, ਕਲਰਕ ਕਿਸੇ ਦਫ਼ਤਰ ਦੇ ਬਾਹਰ ਖੜਾ ਨਾ ਕਰੋ। ਜਿਹੜਾ ਕਿੱਲੇ 'ਚ, ਦੋ ਕਿੱਲੇ 'ਚ ਕੋਈ ਡੈਰੀ ਕਰ ਰਿਹਾ, ਕੋਈ ਪੋਲਟਰੀ ਕਰ ਰਿਹਾ, ਕੋਈ ਨਾਰਮਲ ਫਾਰਮਿੰਗ ਕਰ ਰਿਹਾ, ਕੋਈ ਸਬਜ਼ੀ ਬੀਜ ਰਿਹਾ, ਬੀਜਣ ਦਿਓ। ਨਹੀਂ ਲੋੜ ਤੁਹਾਡੀ ਇਹਨਾਂ ਕੋਠੀਆਂ ਦੀ ਤੇ ਮਹਿਲਾਂ ਦੀ ਜਿਹੜੇ ਤੁਸੀਂ ਦੇਣ ਦੇ ਵਾਅਦੇ ਕਰਦੇ ਹੋ, ਉਹ ਮਿਲਣੇ ਨਹੀਂ ਕਿਸਾਨਾਂ ਨੂੰ। ਜਿਨ੍ਹਾਂ ਨੂੰ ਪੈਸੇ ਦੇ ਕੇ ਕੰਪਨਸੇਸ਼ਨ 'ਚ ਵੀ ਖਰੀਦਿਆ, ਉਹਨਾਂ ਨੂੰ ਵੀ ਇਹ ਜਿਹੜੇ ਬੈਨੀਫਿਟ ਅੱਜ ਤੱਕ ਨਹੀਂ ਮਿਲੇ। ਤਾਂ ਬੇਨਤੀ ਇਹ ਕੀਤੀ ਜਾਂਦੀ ਹੈ, ਸਰਕਾਰ ਜੀ ਤੁਸੀਂ ਆਪ ਦਾ ਕੰਮ ਕਰ ਲਿਓ, ਲਾਅ ਐਂਡ ਆਰਡਰ ਦੇਖ ਲਓ, ਵੈਲਫੇਅਰ ਦੇਖ ਲਓ, ਹੈਲਥ ਦੇਖ ਲਓ, ਐਜੂਕੇਸ਼ਨ ਦੇਖ ਲਓ, ਰਹਿਣ ਦਿਓ, ਬਖਸ਼ੋ ਕਿਸਾਨਾਂ ਨੂੰ, ਬਖਸ਼ੋ ਪੰਜਾਬੀਅਤ ਨੂੰ, ਬਖਸ਼ੋ। ਆਹੀ ਬੇਨਤੀ ਹੈ ਜੀ, ਮੁੱਖ ਮੰਤਰੀ ਸਾਹਿਬ ਬਖਸ਼ ਦਿਓ।
ਠੀਕ ਹੈ ਜੀ।
ਧੰਨਵਾਦ ਜੀ।
ਉਹਨਾਂ ਦੇ ਪੰਜ ਸੱਤ ਮੁੱਦੇ ਨੇ, ਪੰਜ ਸੱਤ ਮੰਗਾਂ ਨੇ ਜਿਹੜੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਐਸਕੇਐਮ ਨੇ ਬੜਾ ਵਧੀਆ ਉਪਰਾਲਾ ਕੀਤਾ। ਬਹੁਤ ਦੇਰ ਬਾਅਦ ਇਹ ਹੰਭਲਾ ਮਾਰਿਆ, ਚੰਗਾ ਉਪਰਾਲਾ। ਚੇਅਰਮੈਨ ਸਾਹਿਬ ਸਾਡੇ ਪ੍ਰਧਾਨ ਜੀ ਪਹਿਲਾਂ ਕਹਿ ਚੁੱਕੇ ਵੀ ਅਸੀਂ ਵੀ ਤਹਿ ਦਿਲੋਂ ਇਸ ਦੀ ਉਹਨਾਂ ਦੀ ਸਪੋਰਟ ਕਰਦੇ ਹਾਂ, ਐਜੀਟੇਸ਼ਨ ਦੀ ਹੈਲਪ ਕਰਦੇ ਹਾਂ। ਮੈਂ ਆਪਣੇ ਫਰੰਟ ਵੱਲੋਂ ਬੇਨਤੀ ਕਰਦਾ, ਇੱਕ ਤਾਂ ਜਿਹੜਾ ਐਸਕੇਐਮ ਗੈਰ ਸਿਆਸੀ ਕਿਸਾਨਾਂ ਤੇ ਮਜ਼ਦੂਰਾਂ ਦੀ ਜਥੇਬੰਦੀ ਆ, ਉਹਨੂੰ ਵੀ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਸਾਰੇ ਮਤਭੇਦ ਭੁਲਾ ਕੇ, ਕਿਉਂਕਿ ਇਹ ਭਖਦੇ ਤੇ ਸੰਬੰਧਿਤ ਮੁੱਦੇ ਨੇ ਕਿਸਾਨਾਂ ਦੇ ਤੇ ਪੰਜਾਬੀਆਂ ਦੇ।
ਜੀ।
ਉਹਨਾਂ ਨੂੰ ਆਪਣੇ ਗਿਲਵਾ ਸ਼ਿਕਵਾ ਵਖਰੇਵੇਂ ਦੂਰ ਰੱਖਦੇ ਹੋਏ ਐਸਕੇਐਮ ਜਿਹੜਾ ਗੈਰ ਸਿਆਸੀ ਜਥੇਬੰਦੀ ਹੈਗੀ ਆ ਕਿਸਾਨਾਂ ਤੇ ਮਜ਼ਦੂਰਾਂ ਦੀ, ਜਿਨ੍ਹਾਂ ਨੇ ਪਿਛਲੇ ਦਿਨੀ ਕਾਫੀ ਲੰਮੀ ਚੌੜੀ ਐਜੀਟੇਸ਼ਨ ਵੀ ਕੀਤੀ, ਉਹਨਾਂ ਨੂੰ ਇਹਦੇ ਸ਼ਾਮਲ ਹੋਣਾ ਚਾਹੀਦਾ। ਤੇ ਬਾਕੀ ਜਿਹੜੀਆਂ ਪੰਜਾਬ ਦੀਆਂ ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ ਜਾਂ ਹੋਰ ਵੀ ਕੋਈ ਜਥੇਬੰਦੀਆਂ ਨੇ ਜਿੰਨੀਆਂ ਵੀ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਸਾਰਾ ਕੁਝ ਵੀ ਉਹਨਾਂ ਨਾਲ ਸੰਬੰਧਿਤ ਆ, ਪੰਜਾਬੀਆਂ ਨਾਲ ਸੰਬੰਧਿਤ ਆ, ਕਿਸਾਨਾਂ ਨਾਲ ਸੰਬੰਧਿਤ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਵੀ ਇਹ ਜੋ ਉਪਰਾਲਾ ਕੀਤਾ ਐਸਕੇਐਮ ਨੇ ਚਾਰ ਪੰਜ ਮੁੱਦਿਆਂ ਨੂੰ ਲੈ ਕੇ ਐਜੀਟੇਸ਼ਨ ਵਿੱਢਣ ਦੀ ਤਿਆਰੀ ਕੀਤੀ ਆ, ਵੀ ਉਹਨਾਂ ਨੂੰ ਵੀ ਇਹਦੀ ਸਪੋਰਟ ਕਰਨੀ ਚਾਹੀਦੀ ਆ। ਦੂਜੀ ਗੱਲ, ਮੈਂ ਪੰਜਾਬ ਸਰਕਾਰ ਨੂੰ, ਖਾਸ ਕਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਆਪ ਜੀ ਦੇ ਰਾਹੀਂ ਕਿ ਇਹ ਦੇਖੋ, ਵੱਡਾ ਵਾਵੇਲਾ ਖੜਾ ਹੋਇਆ ਕਾਫੀ ਦਿਨਾਂ ਤੋਂ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ। ਨੂੰ ਸਾਰੇ ਪੰਜਾਬ ਦੇ ਜਿਹੜੇ ਲੋਕ ਨੇ, ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਉਹ ਇਕੱਠੇ ਹੁੰਦੇ ਜਾ ਰਹੇ ਨੇ। ਬੜਾ ਇੱਕ ਐਜੀਟੇਸ਼ਨ ਦਾ ਰੂਪ ਆ ਜਿਹੜਾ ਉਹ ਧਾਰਿਆ ਹੋਇਆ ਤੇ ਬੜਾ ਸੰਘਰਸ਼ ਵਿੱਢਣ ਜਾ ਰਹੇ ਨੇ। ਬੇਨਤੀ ਕਰਾਂਗਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿ ਇਸ ਦੇ ਸੰਬੰਧ ਦੇ ਵਿੱਚ ਜਲਦੀ ਕੋਈ ਜਿਹੜੇ ਰਿਲੇਟਡ ਕਿਸਾਨਾਂ ਦੇ ਨੁਮਾਇੰਦੇ ਨੇ, ਮਜ਼ਦੂਰਾਂ ਦੇ ਨੁਮਾਇੰਦੇ ਨੇ, ਪੰਜਾਬੀਆਂ ਦੇ ਨੁਮਾਇੰਦੇ ਨੇ, ਬੈਠ ਕੇ ਉਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਆ ਤੇ ਜੋ ਸੰਬੰਧਿਤ ਮੰਗਾਂ ਨੇ ਉਹਨਾਂ ਨੂੰ ਮੰਨਣਾ ਚਾਹੀਦਾ, ਜੋ ਉਹਨਾਂ ਦੇ ਗਿਲਵੇ ਸ਼ਿਕਵੇ ਨੇ ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਇਹ ਨਾ ਹੋਵੇ ਵੀ ਮੁਜ਼ਾਹਰੇ, ਧਰਨੇ, ਜਿੰਦਾਬਾਦ ਮੁਰਦਾਬਾਦ ਵਾਲਾ ਮਾਹੌਲ ਖੜਾ ਹੋਵੇ, ਜਿਹਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੋਵੇ, ਪੰਜਾਬੀਆਂ ਦਾ ਨੁਕਸਾਨ ਹੋਵੇ, ਸਰਕਾਰ ਦਾ ਨੁਕਸਾਨ ਹੋਵੇ, ਤੇ ਇਹ ਨਹੀਂ ਹੋਣਾ ਚਾਹੀਦਾ। ਇਸ ਬਾਰੇ ਪੰਜਾਬ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਕਦਮੀ ਕਰਨੀ ਚਾਹੀਦੀ, ਕਿਉਂਕਿ ਦੇਖੋ ਸਰਕਾਰ ਦੀ ਉਹੀ ਪਾਲਿਸੀ ਚੰਗੀ ਲੱਗਦੀ ਹੈ, ਸਰਕਾਰ ਕਰਦੀ ਲੋਕਾਂ ਲਈ, ਲੋਕ ਜਿਹਨੂੰ ਚਾਹਣ।
ਜੀ
ਜੇ ਲੋਕ ਨਹੀਂ ਚਾਹੁੰਦੇ ਕਿਸੇ ਪਾਲਿਸੀ ਨੂੰ, ਉਹ ਨਹੀਂ ਕਰਨੀ, ਨਾ ਲਾਗੂ ਕਰਨੀ ਚਾਹੀਦੀ। ਜੇ ਲਾਗੂ ਕਰਨਗੇ, ਜੇ ਲੋਕ ਵਿਦਰੋਹ ਹੈਗਾ, ਦੇਖੋ ਲੋਕਾਂ ਦੇ ਅੱਗੇ ਕੋਈ ਨਹੀਂ, ਜਨਤਾ ਦੇ ਅੱਗੇ ਨਹੀਂ ਖੜ ਸਕਦਾ। ਜੇ ਸਰਕਾਰ ਕੋਈ ਧੱਕੇ ਨਾਲ ਪਾਲਿਸੀ ਲਾਗੂ ਕਰਨੀ ਚਾਹੂਗੀ, ਉਹ ਨਹੀਂ ਹੋ ਸਕਦੀ, ਕਿਉਂਕਿ ਲੋਕ ਆ, ਅੱਛਾ ਲੋਕ ਹੀ ਇਕੱਠੇ ਹੋ ਗਏ ਜੀ।
ਜੀ।
ਤੁਹਾਡੇ ਯਾਦ ਹੋਣਾ, ਮੈਂ ਯਾਦ ਦਿਲਾਵਾਂਗਾ, ਪਿਛਲੇ ਵਾਰੀ ਬਰਗਾੜੀ ਕਾਂਡ ਤੋਂ ਬਾਅਦ ਅਕਾਲੀ ਦਲ ਦੇ ਜਿਹੜੇ ਐਮ ਐਲ ਏ ਸੀਗੇ, ਮਿਨਿਸਟਰ ਸੀਗੇ, ਸਰਕਾਰ ਉਹਨਾਂ ਦੇ ਸੀ, ਉਹਨਾਂ ਦਾ ਪਿੰਡਾਂ 'ਚ ਆਉਣਾ ਜਾਣਾ ਲੋਕਾਂ ਨੇ ਬੰਦ ਕਰਤਾ ਸੀਗਾ, ਇੰਨਾ ਵਿਦਰੋਹ ਫੈਲ ਗਿਆ ਸੀਗਾ।
ਜੀ।
ਸੋ ਜੋ ਕੁਛ ਵੀ ਹੁੰਦਾ ਇਹ ਲੋਕਾਂ ਲਈ ਹੁੰਦਾ, ਲੋਕਾਂ ਦੇ ਫਾਇਦੇ ਲਈ ਹੁੰਦਾ, ਸਰਕਾਰ ਜੋ ਕਰਦੀ ਹੈ। ਸੋ ਜੇ ਲੋਕ ਨਹੀਂ ਚਾਹੁੰਦੇ, ਉਸ ਪਾਲਿਸੀ ਨੂੰ ਲਾਗੂ ਨਹੀਂ ਕਰਨਾ ਚਾਹੀਦਾ ਚਾਹੀਦਾ ਉਹਨਾਂ ਨਿਯਮਾਂ ਨੂੰ ਨਹੀਂ ਲਾਗੂ ਕਰਨਾ ਚਾਹੀਦਾ। ਲੋਕ ਲੋਕ ਜੋ ਕਹਿੰਦੇ ਨੇ, ਲੋਕਾਂ ਦੇ ਫਾਇਦੇ ਲਈ, ਭਲੇ ਲਈ ਜੋ ਵੀ ਹੁੰਦਾ ਉਹ ਕਰਨਾ ਚਾਹੀਦਾ। ਇਹ ਸਾਡੀ ਫਰੰਟ ਦੀ ਉਚੇਚੇ ਤੌਰ ਤੇ ਮੰਗ ਵੀ ਹੈ, ਸਰਕਾਰ ਨੂੰ ਅਪੀਲ ਵੀ ਹੈ।
ਅੱਛਾ, ਤੁਹਾਡੇ ਨਾਲ ਕਿੰਨੇ ਕੁ ਲੋਕ ਜੁੜੇ ਹੋਏ ਨੇ? ਕਿਆ ਤੁਸੀਂ ਜਿਹੜੀ ਇਹ ਫਰੰਟ ਪੰਜਾਬ ਯਾਨੀ ਉਹ ਹੈ, ਯਾਨੀ ਸੰਸਥਾ ਤੁਹਾਡੀ, ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਜੋੜ ਰਹੇ ਜਾਂ ਫਿਰ ਖੁਦ ਲੋਕ ਤੁਹਾਡੇ ਕੋਲ ਆ ਰਹੇ ਨੇ, ਕੋਈ ਜਥੇਬੰਦੀਆਂ ਵੀ ਜੁੜੀਆਂ ਹੋਈਆਂ ਨੇ?
ਦੇਖੋ ਜੀ, ਇਹਦੇ 'ਚ ਸਾਡਾ ਇੱਕ ਪੱਚੀ ਡਿਮਾਂਡ ਨੂੰ ਲੈ ਕੇ ਇੱਕ ਸਾਡਾ ਇੱਕ ਡਿਮਾਂਡ ਚਾਰਟ ਆ, ਮੰਗ ਪੱਤਰ, ਉਹਦੇ ਵਿੱਚ ਨਾਲ ਸਾਰੇ ਉਹ ਸਾਰੇ ਵਰਗਾਂ ਨਾਲ ਸੰਬੰਧਿਤ ਆ, ਮਜ਼ਦੂਰਾਂ ਨਾਲ ਵੀ ਆ, ਉਹਨਾਂ ਦੀ ਉਜਰਤ ਨੂੰ ਲੈ ਕੇ ਆ ਵੀ ਕਿੰਨਾ ਦਿਹਾੜੀ ਮਿਲਣੀ ਚਾਹੀਦੀ, ਕੀ ਹੋਣਾ ਚਾਹੀਦਾ।
ਜੀ। ਜੀ।
ਬੇਰੁਜ਼ਗਾਰ ਨੌਜਵਾਨਾਂ ਦੇ ਨਾਲ ਵੀ ਆ, ਬੇਰੁਜ਼ਗਾਰ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ। ਸਟੂਡੈਂਟਸ ਦੇ ਨਾਲ ਵੀ ਹੈ, ਯੂਥ ਨਾਲ ਵੀ ਹੈ, ਵੀ ਉਹਨਾਂ ਦੇ ਟ੍ਰੇਨਿੰਗ ਸੈਂਟਰ ਵਗੈਰਾ ਐਜੂਕੇਸ਼ਨ ਨਾਲ ਰਿਲੇਟਡ ਖੁੱਲ੍ਹਣੇ ਚਾਹੀਦੇ ਨੇ, ਤਾਂ ਜੋ ਕਿਸੇ ਪਾਸੇ ਨੌਜਵਾਨ ਨਾ ਜਾਣ, ਆਪਣੇ ਸੈਲਫ ਸਟੱਡੀ ਕਰ ਸਕਣ, ਸੈਲਫ ਡਿਪੈਂਡ ਹੋ ਸਕਣ। ਸੋ ਇਹ ਫਰੰਟ ਸਾਡਾ ਸਾਰੇ ਵੱਡੇ ਲੈਵਲ ਤੇ, ਮਤਲਬ ਸਾਰੇ ਵਰਗਾਂ ਨਾਲ ਸੰਬੰਧਿਤ ਜੋ ਉਹਨਾਂ ਦੀ ਮੁਸ਼ਕਲਾਂ ਨੇ ਉਹਨਾਂ ਨੂੰ ਲੈ ਕੇ ਕੰਮ ਕਰ ਰਿਹਾ। ਸਾਨੂੰ ਬੜਾ ਅਪਰੋਚ ਹੋ ਰਹੀ ਹੈ, ਬੜਾ ਉਤਸ਼ਾਹ ਲੋਕਾਂ ਦੇ ਵਿੱਚ।
ਜੀ।
ਸਾਡੇ ਮੈਂ ਤੁਹਾਡੇ ਯਾਦ ਸਾਡੀ ਜਿਹੜੀ ਫਸਟ ਕਾਨਫਰੰਸ ਹੋਈ ਹੈ, ਯਾਦ ਦਿਲਾਵਾਂਗਾ ਵੀ ਉਹਦੇ ਵਿੱਚ ਸਾਡਾ ਜਦੋਂ ਫੰਕਸ਼ਨ ਚੱਲਿਆ, ਜਿੰਨੀ ਦੇਰ ਵੀ ਸਾਡਾ ਤਿੰਨ ਚਾਰ ਘੰਟੇ ਫੰਕਸ਼ਨ ਚੱਲਿਆ ਸੀਗਾ, ਪੋਲੀਟਿਕ ਕਾਨਫਰੰਸ ਸੀਗੀ, ਸਾਰੇ ਵਰਗਾਂ ਦੇ ਲੋਕ ਸੀਗੇ, ਬੁੱਧੀਜੀਵੀ ਵੀ ਸੀ, ਲੇਖਕ ਵੀ ਸੀਗੇ, ਪੱਤਰਕਾਰ ਵੀ ਸੀਗੇ, ਐਡਵੋਕੇਟ ਵੀ ਸੀਗੇ, ਡਾਕਟਰ ਵੀ ਸੀਗੇ, ਵੀ ਕੋਈ ਵੀ ਵਰਗ ਇਹੋ ਜਿਹਾ ਨਹੀਂ ਸੀ ਜਿਹੜਾ ਜਿਹਦਾ ਉੱਥੇ ਨਾ ਹੋਵੇ, ਵੀ ਜਿਹਦਾ ਸਾਨੂੰ ਸਮਰਥਨ ਨਾ ਹੋਵੇ। ਸੋ ਫਰੰਟ ਦੇ ਵਿੱਚ ਸਾਡੇ ਸਾਰੇ ਵਰਗਾਂ ਦੇ ਲੋਕ ਨੇ, ਸਾਰੇ ਧਰਮਾਂ ਦੇ ਲੋਕ ਨੇ, ਤੇ ਇਹ ਗੈਰ ਰਾਜਨੀਤਿਕ ਫਰੰਟ।